ਸਭ ਦਾ ਬਹੁਤ ਬਹੁਤ ਧੰਨਵਾਦ। ਹੁਣ ਸਚਿਨ ਜੀ ਥੋੜਾ ਜਿਹਾ ਦੱਸਣਗੇ ਅੱਗੇ ਦੀ।
ਇਹ ਤੁਹਾਡੇ ਸਾਰਿਆਂ ਦੀ ਤਾਕਤ ਹੈ, ਇਹ ਸਾਰੇ ਇਕੱਠ ਦੀ ਜਿਹੜੀ ਤਾਕਤ ਹੈ, ਜਿਹੜਾ ਤੁਸੀਂ ਸਵੇਰੇ ਦੇ ਸਾਡੇ ਨਾਲ ਬੈਠੇ ਹੋ। ਸਾਨੂੰ ਐਸਪੀ ਸਾਹਿਬ ਨੇ ਇੱਕ ਆਸ਼ਵਾਸਨ ਦਿੱਤਾ ਹੈ। ਪਹਿਲਾਂ ਤਾਂ ਮੈਂ ਇਹ ਦੱਸਦਾ ਕਿ ਧਰਨਾ ਖਤਮ ਨਹੀਂ ਹੋ ਰਿਹਾ। ਮਾਤਾ ਰਾਣੀ ਚੌਂਕ ਤੇ ਜਿਹੜਾ ਸਵੇਰੇ ਆਪਾਂ ਧਰ- ਕਿ ਤੁਸੀਂ ਵੀ ਦਿਲ ਤੋਂ ਸਾਡੇ ਨਾਲ ਲੱਗੇ ਹੋਏ ਹੋ ਤੇ ਤੁਹਾਡੇ ਤੋਂ ਬਗੈਰ ਵੀ ਕੋਈ ਫੈਸਲਾ ਲੈਣਾ ਜਿਹੜਾ ਹੈ ਉਹ ਸਾਨੂੰ ਔਖਾ ਸੀ, ਬਟ ਸਾਨੂੰ ਬਲੀਵ ਹੈ ਕਿ ਤੁਸੀਂ ਪਹਿਲੇ ਦਿਨ ਤੋਂ ਹੀ ਸਾਡੇ ਦੁੱਖ ਦੇ ਵਿੱਚ ਦੁੱਖ ਮਨਾ ਰਹੇ ਹੋ ਤੇ ਜਿਵੇਂ
ਸਤਿਕਾਰਯੋਗ ਸਾਥੀਓ, ਅੱਜ ਅਸੀਂ ਉਹਨਾਂ ਬੱਚਿਆਂ ਨੂੰ ਸ਼ਹਾਦਤ ਵੀ ਦੇਣ ਆਏ ਆ ਤੇ ਉਸ ਗੁੰਗੀ ਵਾਲੀ ਸਰਕਾਰ ਤੇ ਹਲਕੇ ਦੇ ਸੁੱਤੇ ਪਏ ਐਮਐਲਏ ਨੂੰ ਜਗਾਉਣ ਆਏ ਆ। ਜਿਸ ਘਰ ਦਾ ਮੁਖੀ ਸੁੱਤਾ ਪਿਆ ਹੋਵੇ ਤੇ ਮੈਂਬਰ ਜਾਗਦੇ ਹੋਣ ਤੇ ਬਿਰਕਲਾਉਂਦੇ ਹੋਣ, ਇਨਸਾਫ ਮੰਗਦੇ ਹੋਣ, ਸ਼ਰਮ ਆਉਣੀ ਚਾਹੀਦੀ। ਤਿੰਨ ਘੰਟੇ ਹੋ ਗਏ ਦੇਖਦਿਆਂ ਨੂੰ ਕਿ ਇੱਥੇ ਦਾ ਪ੍ਰਸ਼ਾਸਨ, ਜਦੋਂ ਕਿ ਡੀਸੀ ਦੀ ਡਿਊਟੀ ਲੱਗਣੀ ਚਾਹੀਦੀ ਹੈ ਇੱਥੇ, ਡੀਸੀ ਇੱਥੇ ਪਹਿਲਾਂ ਹੋਣਾ ਚਾਹੀਦਾ ਸੀ, ਕਿਉਂਕਿ ਬੱਚੇ ਹਰ ਇੱਕ ਦੇ ਪਿਆਰੇ ਹੁੰਦੇ ਨੇ, ਸਭ ਨੂੰ ਪਿਆਰੇ ਹੁੰਦੇ ਨੇ। ਜਿਸ ਦਿਨ ਦੀ ਵੀ ਇਹ ਘਟਨਾ ਹੋਈ ਹੈ, ਅਸੀਂ ਆਪਣੇ ਦਿਲ ਤੇ ਹੱਥ ਰੱਖਦੇ ਹਾਂ, ਕਿਉਂਕਿ ਸਾਡੇ ਬੱਚੇ ਵੀ ਮੋਟਰਸਾਈਕਲ ਸਕੂਟਰਾਂ ਤੇ ਪੜ੍ਹਨ ਜਾਂਦੇ ਨੇ। ਤੇ ਇਸ ਸਰਕਾਰ ਨੂੰ, ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਬੱਚੇ ਅਸੀਂ, ਆਮ ਘਰਾਂ ਚੋਂ ਉੱਠੇ ਆ, ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ, ਸ਼ਰਮ ਆਉਣੀ ਚਾਹੀਦੀ ਹੈ ਤੇਰੇ ਐਮਐਲਏ ਨੂੰ ਕਿ ਉਹਨੂੰ ਅੱਜ ਸ਼ਰਮ ਨਹੀਂ, ਉਹਦੇ ਹਲਕੇ ਦੇ ਵਿੱਚ ਇੱਕ ਛੋਟੇ ਛੋਟੇ ਬੱਚੇ ਇਨਸਾਫ ਮੰਗ ਰਹੇ ਨੇ। ਤੈਨੂੰ ਜਵਾਬ ਦੇਣਾ ਚਾਹੀਦਾ, ਲੋਕ ਤੇਰੇ ਤੋਂ ਜਵਾਬ ਮੰਗਦੇ ਨੇ। ਆ ਪਿਛਲੇ ਦਿਨੀ ਇੱਥੇ ਦਾ ਮੁੱਖ ਮੰਤਰੀ ਸਾਡੇ ਪੰਜਾਬ ਦਾ ਪਟਿਆਲੇ ਤੀਹ ਕਿਲੋਮੀਟਰ ਤੇ ਆ ਕੇ ਮੁੜ ਗਿਆ, ਪਰ ਸ਼ਰਮ ਨਹੀਂ ਆਈ ਹਲਕੇ ਦੇ ਐਮਐਲਏ ਨੂੰ ਕਿ ਅਸੀਂ ਜਾ ਕੇ ਉਹਨੂੰ ਕਹੀਏ ਕਿ ਬੱਚਿਆਂ ਦੇ ਪਰਿਵਾਰਾਂ ਦੇ ਨਾਲ ਦੁੱਖ ਵੰਡਾਈਏ। ਬੜਾ ਦੁੱਖ ਲੱਗਿਆ ਸਾਥੀਓ, ਹਰਾ ਪਿੰਨ ਮੁੱਕ ਗਿਆ, ਕੋਈ ਟਵੀਟ ਨਹੀਂ ਮੁੱਖ ਮੰਤਰੀ ਦਾ। ਜਿਹੜੀ ਲੋਕ ਗੱਲ ਕਹਿੰਦੇ ਸੀ ਕਿ ਸ਼ਰਾਬੀ ਆ, ਕਿਉਂਕਿ ਸ਼ਰਾਬੀ ਨੂੰ ਤਾਂ ਕੋਈ ਆਪਣੀ ਧੀ ਦਾ ਹੱਥ ਨਹੀਂ ਫੜਾਉਂਦਾ, ਤੇ ਅਸੀਂ ਬਦਕਿਸਮਤ ਸਾਡੀ ਲੋਕਾਂ ਦੀ ਕਿ ਅਸੀਂ ਪੰਜਾਬ ਦੀ ਡੋਰ ਫੜਾ ਬੈਠੇ, ਉਹਨਾਂ ਲੋਕਾਂ ਨੂੰ ਹਲਕੇ ਦੀ ਨੁਮਾਇੰਦਗੀ ਦੇ ਬੈਠੇ ਜਿਹੜੇ ਪਹਿਲੇ ਭੁੱਖੇ ਬੈਠੇ ਸੀ, ਉਹਨਾਂ ਨੂੰ ਰਜਾ ਬੈਠੇ, ਜਿਨ੍ਹਾਂ ਨੂੰ ਲੋਕ ਨਹੀਂ ਅੱਜ ਦਿਖਦੇ, ਪਬਲਿਕ ਨਹੀਂ ਦਿਖਦੀ। ਤੇ ਅੱਜ ਦੁੱਖ ਆ ਰਿਹਾ ਕਿ ਪਰਿਵਾਰ, ਯਾਰ ਮੇਰੇ ਵੀ ਬੱਚੇ ਨੇ, ਰਾਤ ਨੂੰ ਨੀਂਦ ਨਹੀਂ ਆਉਂਦੀ ਜਦੋਂ ਯਾਦ ਆਉਂਦੀ ਹੈ, ਜਦੋਂ ਇਹਨਾਂ ਦੀਆਂ ਵੀਡੀਓਜ਼ ਦੇਖਦੇ ਆ, ਕਿਉਂਕਿ ਸਾਨੂੰ ਕਿਸੇ ਨੇ ਫੋਨ ਕਰਕੇ ਮੈਸੇਜ ਨਹੀਂ ਲਾਇਆ। ਸਾਨੂੰ ਦੁੱਖ ਸੀ, ਸਾਨੂੰ ਦੁੱਖ ਸੀ ਕਿ ਯਾਰ ਬੱਚੇ ਸਭ ਨੂੰ ਪਿਆਰੇ ਹੁੰਦੇ ਨੇ। ਪਰਿਵਾਰ ਦੇ ਦੋ ਬੱਚੇ ਸੀ, ਦੋਏ ਚਲੇ ਗਏ। ਯਾਰ ਉਸ ਪਰਿਵਾਰ ਨੂੰ ਦੇਖੋ, ਉਹ ਦਿਲ ਤੇ ਹੱਥ ਰੱਖ ਕੇ ਦੇਖੋ ਜੋ ਉਸ ਪਰਿਵਾਰ ਤੇ ਕੀ ਗੁਜ਼ਰ ਰਹੀ ਹੋਊਗੀ। ਬਹੁਤ ਦੁੱਖ ਲੱਗਿਆ ਔਰ ਮੈਂ ਵਾਅਦਾ ਕਰਦਾ, ਸਾਡੇ ਪਿੰਡੀ ਜੀ ਬੈਠੇ ਨੇ, ਦੀਪੂ ਬਾਲੀ ਜੀ ਬੈਠੇ ਨੇ, ਤੇ ਸੋਨੂੰ ਕਲਿਆਣ ਜੀ ਬੈਠੇ ਨੇ। ਸਮੂਹ ਵੀ ਵਾਲਮੀਕ ਭਾਈਚਾਰੇ ਦੀ ਪਵਨ ਵਾਲਮੀਕੀ ਤੀਰਥ ਜਥੇਬੰਦੀ ਵੱਲੋਂ ਮੈਂ, ਮੇਰੇ ਜ਼ਿਲ੍ਹਾ ਪ੍ਰਧਾਨ ਬੱਬੂ ਚੌਹਾਨ ਜੀ, ਕਰਨ ਰਾਜਪੂਤ ਜੀ ਵਾਅਦਾ ਕਰਦੇ ਕਿ ਜਦੋਂ ਤੱਕ ਪਰਿਵਾਰ ਨਹੀਂ ਕਹਿੰਦਾ, ਕਮੇਟੀ, ਜਿਵੇਂ ਖੇੜਕੀ ਸਾਹਿਬ ਨੇ ਕਿਹਾ, ਰਜਿੰਦਰ ਜੀ ਐਮਐਲਏ ਸਾਹਿਬ ਬੈਠੇ ਨੇ, ਹੋਰ ਵੀ ਸਮੂਹ ਜਥੇਬੰਦੀਆਂ ਦੇ ਆਗੂ ਬੈਠੇ ਨੇ, ਮੈਡਮ ਰੰਧਾਵਾ ਜੀ ਬੈਠੇ ਨੇ, ਇੱਕ ਕਮੇਟੀ ਜ਼ਰੂਰ ਹੋਣੀ ਚਾਹੀਦੀ ਆ, ਸਟੇਟ ਵੀ ਚਲਾਵੇ ਤੇ ਇਸ ਸਰਕਾਰ ਤੇ ਇਸ ਐਮਐਲਏ ਦੇ ਹਲਕ 'ਚ ਬਾਹ ਦੇ ਕੇ ਇਨਸਾਫ ਲੈਣਾ ਹੈ। ਜਦੋਂ ਅਸੀਂ ਬੈਠ ਹੀ ਗਏ ਨਾ, ਕਹਿੰਦਾ मुर्दा लोग मिशन में हिस्सा नहीं लेते, जीवित लोग ਮਿਸ਼ਨ को रुकन नहीं देते। ਇਹ ਇਕੱਲਾ ਇਹਨਾਂ ਬੱਚਿਆਂ ਦਾ ਇਨਸਾਫ ਨਹੀਂ, ਆਉਣ ਵਾਲੀਆਂ ਜਾਨਾਂ ਵੀ ਅਸੀਂ ਨੇ ਬਚਾਉਣੀਆਂ ਨੇ। ਸਾਥੀਓ, ਇਹ ਅੱਜ ਪ੍ਰਣ ਕਰਕੇ ਜਾਓ, ਹੱਥ ਖੜੇ ਕਰਕੇ ਪਰਿਵਾਰ ਨੂੰ ਵਿਸ਼ਵਾਸ ਦਿਵਾਓ ਕਿ ਜਦੋਂ ਤੱਕ ਦੋਸ਼ੀ ਅਰੈਸਟ ਨਹੀਂ ਹੁੰਦੇ, ਅਸੀਂ ਇੱਥੋਂ ਹਿੱਲਾਂਗੇ ਨਹੀਂ। ਸਾਰੇ ਜਾਣੇ ਇੱਕ ਹੱਥ ਖੜਾ ਕਰਕੇ ਜ਼ਰੂਰ ਵਿਸ਼ਵਾਸ ਦਿਵਾਓ ਕਿ ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਅਸੀਂ ਇੱਥੋਂ ਹਿੱਲਾਂਗੇ ਨਹੀਂ। ਪੰਜਾਬ ਸਰਕਾਰ, ਹਲਕੇ ਦਾ ਐਮਐਲਏ ਚੇਤਨ ਜੋੜਾ ਮਾਜਰਾ, ਚੇਤਨ ਜੋੜਾ ਮਾਜਰਾ, ਪੰਜਾਬ ਸਰਕਾਰ। ਔਰ ਪਰਚੇ ਪਰਚੇ ਵਾਲੀ ਤਾਂ ਕੋਈ ਗੱਲ ਨਹੀਂ ਯਾਰ, ਸਾਨੂੰ ਤਾਂ ਅਕਾਲੀਆਂ ਵੇਲੇ ਬੜੇ ਧਮਕੀਆਂ ਵੱਜੀਆਂ ਨੇ। ਮੈਂ ਕਹਿੰਦਾ ਪਹਿਲਾ ਪਰਚਾ ਮੇਰੇ ਤੇ ਹੋਵੇ, ਕੋਈ ਪਰਵਾਹ ਨਹੀਂ, ਜਿਹੜਾ ਜਾਣ ਨੂੰ ਤਿਆਰ ਹੈ ਇਹਨਾਂ ਬੱਚਿਆਂ ਲਈ, ਇਹਨਾਂ ਪਰਿਵਾਰਾਂ ਲਈ। ਆਉਣ ਵਾਲੇ ਬੱਚੇ ਨੂੰ ਅਸੀਂ ਇਨਸਾਫ ਦੇਣਾ, ਕਿਉਂਕਿ ਅੱਗੇ ਨੂੰ ਸਾਡੇ ਨਾਲ ਇਸ ਤਰ੍ਹਾਂ ਦਾ ਭਾਣਾ ਨਾ ਵਰਤ ਜੇ। ਸੋ ਸਾਥੀਓ, ਜਜ਼ਬਾਤੀ ਆ, ਜੇਕਰ ਕੋਈ ਗਲਤ ਸ਼ਬਦ ਨਿਕਲ ਆਵੇ ਤਾਂ ਮਾਫੀ ਚਾਹੁੰਦੇ ਆ, ਪਰ ਸ਼ਾਮ ਤੱਕ, ਜਦੋਂ ਤੱਕ ਪਰਿਵਾਰ ਨਹੀਂ ਕਹਿੰਦਾ, ਇੱਥੇ ਡਟ ਕੇ ਬੈਠਾਂਗੇ ਪੂਰੀ ਟੀਮ ਸਮੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
helo.